ਮੁਸ਼ਕਲ, ਸੀਵਰੇਜ ਬੰਦ ਹੋਏ ਆ ਸਾਰੇ। ਇੱਧਰ ਪਾਣੀ ਇੰਨਾ ਇਕੱਠਾ ਹੁੰਦਾ, ਗੰਦਾ ਪਾਣੀ ਆਉਂਦਾ ਇੰਨਾ, ਇੱਥੇ ਮੱਛਰ ਆ, ਇੱਥੇ ਖਲੋਤਾ ਨਹੀਂ ਜਾਂਦਾ ਇੱਕ ਮਿੰਟ ਵੀ ਵੀ ਤੇ ਗਾਹਕ ਇੱਥੋਂ ਕਿੱਥੋਂ ਆਏਗਾ?
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ?
ਇਹ ਬੜੇ ਦੋ ਸਾਲਾਂ ਤਿੰਨਾਂ ਸਾਲਾਂ ਤੋਂ ਮੁਸ਼ਕਲ ਹੀ ਮੁਸ਼ਕਲ ਆ। ਦੁਕਾਨਦਾਰੀਆਂ ਫੇਲ ਹੋ ਗਈਆਂ ਇੱਥੋਂ ਦੀਆਂ।
ਸੀਵਰ ਬੈਗ ਮਾਰ ਕੇ ਅੰਦਰ।
ਸੀਵਰੇਜ ਸੀਵਰੇਜ ਬੈਗ ਮਾਰਦਾ ਅੰਦਰ, ਨਾ ਕੋਈ ਕੱਢਣ ਨੂੰ ਥਾਂ, ਨਾ ਕੋਈ ਹੋਰ।
ਤੇ ਲੇਕਿਨ ਸੀਵਰ ਵੀ ਜਿਹੜੇ ਆ ਨਾ, ਇਹ ਵੀ ਟੁੱਟੇ ਹੋਏ ਆ।
ਅੱਛਾ।
ਜੇ ਕੋਈ ਮਾਮੂਲੀ ਮੋਟਰਸਾਈਕਲ ਹੈ ਕੋਈ, ਉਹ ਵਿੱਚ ਸਿੱਧਾ ਜਾਂਦਾ, ਥੱਲੇ ਡਿੱਗ ਜਾਂਦਾ।
ਮੇਰਾ ਨਾਮ ਸੁਭਾਸ਼ ਚੰਦਰ ਆ।
ਹਾਂਜੀ।
ਕਿਹੜੀ ਜਗ੍ਹਾ ਹੈ?
ਕਿਹੜਾ ਇਲਾਕਾ?
ਇਹ ਜਹਾਜ਼ਗੜ੍ਹ ਹੈਗਾ ਜੇ, ਸਤਾਈ ਨੰਬਰ ਤੋਂ ਲੈ ਕੇ ਤੇ ਸੈਂਤੀ ਨੰਬਰ ਤੱਕ।
ਕੀ ਮੁਸ਼ਕਲ ਹੈਗੀ?
ਇਹ ਮੁਸ਼ਕਲ, ਸੀਵਰੇਜ ਬੰਦ ਹੋਏ ਆ ਸਾਰੇ। ਇੱਧਰ ਪਾਣੀ ਇੰਨਾ ਇਕੱਠਾ ਹੁੰਦਾ, ਗੰਦਾ ਪਾਣੀ ਆਉਂਦਾ ਇੰਨਾ, ਇੱਥੇ ਮੱਛਰ ਆ, ਇੱਥੇ ਖਲੋਤਾ ਨਹੀਂ ਜਾਂਦਾ ਇੱਕ ਮਿੰਟ ਵੀ, ਤੇ ਗਾਹਕ ਇੱਥੋਂ ਕਿੱਥੋਂ ਆਏਗਾ?
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ?
ਇਹ ਬੜੇ ਦੋ ਸਾਲਾਂ ਤਿੰਨਾਂ ਸਾਲਾਂ ਤੋਂ ਮੁਸ਼ਕਲ ਹੀ ਮੁਸ਼ਕਲ ਆ।
ਦੁਕਾਨਦਾਰੀ 'ਚ ਕਿੰਨਾ ਕਿਸ ਤਰ੍ਹਾਂ ਦਾ ਕੰਮ ਦਾ ਪ੍ਰਭਾਵ?
ਦੁਕਾਨਦਾਰੀਆਂ ਫੇਲ ਹੋ ਗਈਆਂ ਇੱਥੋਂ ਦੀਆਂ।
ਸੀਵਰ ਬੈਗ ਮਾਰ ਕੇ ਅੰਦਰ।
ਸੀਵਰੇਜ ਸੀਵਰੇਜ ਬੈਗ ਮਾਰਦਾ ਅੰਦਰ, ਨਾ ਕੋਈ ਕੱਢਣ ਨੂੰ ਥਾਂ, ਨਾ ਕੋਈ ਹੋਰ। ਤੇ ਇੱਥੇ ਇੰਨੀ ਮੁਸ਼ਕਲ ਆ ਕਿ ਇੱਥੋਂ ਕੋਈ ਬਾ- ਬਾਹਰਲਾ ਬੰਦਾ ਤੇ ਕੀ, ਜਿਹੜੇ ਇੱਥੇ ਵਿਚਾਰੇ ਕੰਮ ਕਰਦੇ ਆ ਜਾਂ ਇੱਥੇ ਆਉਂਦੇ ਜਾਂਦੇ, ਉਹ ਉਹ ਕਿਸੇ ਵੇਲੇ ਛੁੱਟੀ ਮਾਰ ਜਾਂਦੇ ਆ।
ਬਿਲਕੁਲ ਇੱਥੇ ਐਮਐਲਏ ਦਾ ਦਫ਼ਤਰ ਵੀ ਹੈ ਜੀ, ਬਿਲਕੁਲ ਕੋਲ ਹੈ ਜੀ।
ਦਫ਼ਤਰ ਦੇ ਸੁਣਵਾਈ ਕੋਈ ਵੀ ਨਹੀਂ ਕਰਦਾ, ਐਮਐਲਏ ਉਮਲੇ ਕਿਸੇ ਨੇ ਸੁਆ- ਸੁਣਵਾਈ ਨਹੀਂ ਕੀਤੀ ਸਾਡੀ।
ਉਹ ਨਹੀਂ ਕਰਦੇ ਸੁਣਦੇ।
ਤੁਸੀਂ ਉਹਦੇ ਬਾਰੇ ਕੰਪਲੇਂਟਾਂ ਕੀਤੀਆਂ ਤੁਸੀਂ?
ਬਹੁਤ
ਕਮਲੇਟਾਂ ਕਮਲੇਟਾਂ ਕੀਤੀਆਂ, ਜਿਹੜੇ ਇੱਥੇ ਹੈਗੇ ਨੇ ਮਾਲਕ।
ਕੀ ਸਮਝਦੇ ਜਦੋਂ ਅ, ਨਵੀਂ ਸਰਕਾਰ ਆਈ ਹੋਈ ਆਮ ਲੋਕਾਂ ਦੀ ਹੈ?
ਆਮ ਲੋਕਾਂ ਦੀ ਸਰਕਾਰ, ਆਮ ਪਾਰਟੀ ਸਰਕਾਰ ਆਈ ਤੇ ਅਸੀਂ ਤੇ ਬੜੀਆਂ ਉਮੀਦਾਂ ਲਾਈਆਂ ਸੀ ਤੇ ਉਹ ਵੀ ਫੇਲ ਹੋ ਗਈ ਆ ਸਾਡੇ ਅੱਗੇ।
ਐਮਐਲਏ ਦਾ ਦਫ਼ਤਰ ਸਾਹਮਣੇ, ਉਹਨੂੰ ਇਹ ਨਹੀਂ ਦਿਖਦਾ ਵੀ ਮੇਰੇ ਇੱਥੇ
ਐਮਐਲ ਆਹੋ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਕਿ ਇੱਥੇ ਕੋਈ ਆ ਕੇ ਇਹਦਾ ਕੋਈ ਸੁਧਾਰੇ, ਕੋਈ ਕਰੇ, ਕੋਈ ਬੰਦਿਆਂ ਸੋਚੇ, ਕੋਈ ਸ- ਬੰਦੇ ਬਿਮਾਰ ਹੋਣ ਦੇ ਸਾਡੇ ਮੱਛਰ ਲੜਾ ਲੜਾ ਕੇ ਆਹ।
ਭਾਈ, ਕਿੰਨੀਆਂ ਕਿੰਨੀ ਦੁਕਾਨਾਂ ਵਾ ਇੱਥੇ ਤੇ ਕਿੰਨਾ ਦਾ ਰੋਜ਼ਗਾਰ ਇੱਥੇ
ਜੀ ਆਪਣਾ ਉੱਥੋਂ ਲੱਗ
ਉਹਨਾਂ ਦੇ ਵੀਹ ਪੱਚੀ ਦੁਕਾਨਾਂ ਦੇ ਅੱਗੇ ਬੰਦੇ ਵੀ ਕੰਮ ਕਰਦੇ, ਸਾਰਿਆਂ ਦੇ ਘਰ ਹੀ।
ਮਾਲਕ ਵੀ ਨੇ, ਬੰਦੇ ਵੀ ਨੇ, ਫਿਰ ਗੱਡੀਆਂ ਆਉਂਦੀਆਂ, ਟਰਾਂਸਪੋਰਟਾਂ ਨੇ, ਰਸ਼ਕੇ ਵਾਲੇ ਆਉਂਦੇ, ਰੱਛੀ ਵਾਲੇ ਉਲਟ ਜਾਂਦੇ ਇੱਥੇ, ਈ ਰਕਸ਼ੇ ਉਲਟ ਜਾਂਦੇ ਆ।
ਸਭ ਤੋਂ ਜ਼ਿਆਦਾ ਟਰਾਂਸਪੋਰਟਾਂ ਟੈਕਸ ਭਰਦੇ।
ਭਾਈ, ਕਾਰਨ ਕੀ ਸਮੇਂ ਤੇ ਕਿਹੜਾ ਕੰਮ ਨਹੀਂ ਹੋ ਰਿਹਾ? ਇੱਕ ਪਾਸੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਸਮਾਰਟ ਸਿਟੀ ਦੇ ਵਿੱਚ।
ਇੱਥੇ ਦਾਅਵਾ ਤੁਸੀਂ ਆਪੇ ਵੇਖ ਲਓ ਸਰਕਾਰ ਦਾ ਕਿੰਨਾ ਕੁ ਕਰਨ ਡਈ ਆ। ਇੱਥੇ ਤਾਂ ਕੋਈ ਕੱਖ ਨਹੀਂ ਹੋਣ ਡਿਆ, ਕਿਸੇ ਨੇ ਟਰਾਲੀ ਮਿੱਟੀ ਦੀ ਨਹੀਂ ਪਵਾਈ ਸਰਕਾਰ ਨੇ ਅੱਜ ਦਿਨ ਤੱਕ।
ਜਿੱਥੇ ਲੁੱਕ ਪਈ ਹੈ ਉੱਥੇ ਲੁੱਕ ਪਾ ਦੇਣੀ ਹੈ, ਜਿੱਥੇ ਮਿੱਟੀ ਪਈ ਉੱਥੇ ਲੁੱਕ ਨਹੀਂ ਪੈਣੀ।
ਹੁਣ ਤੁਸੀਂ ਉੱਚ ਅਧਿਕਾਰੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਚੈਨਲ?
ਜਾਣਾ ਚਾਹੁੰਦੇ ਕਿ ਅਸੀਂ ਬੇਨਤੀ ਕਰਨਾ ਚਾਹੁੰਦੇ, ਅਸੀਂ ਹੋਰ ਕੁਝ ਨਹੀਂ ਕਰ ਸਕਦੇ ਕਿ ਇਹਨੂੰ ਆ ਕੇ ਠੀਕ ਕਰਨ ਇਹ ਰਾਹ ਜਿਹੜੇ, ਉਹ ਪਰਲਾ ਵੀ ਆ, ਇੱਧਰ ਵੀ ਆ, ਉੱਧਰ ਵੀ ਵੇਖੋ ਗੋਡੇ ਗੋਡੇ ਪਾਣੀ ਖਲੋਤਾ, ਇੱਧਰ ਵੀ ਖਲੋਤਾ।
ਸਮਝ ਤੇ ਸਮ- ਅਹ ਬ- ਮੱਛਰ ਵੀ ਨਾਲੀ ਵਿੱਚ ਹੈਗੇ, ਪਾਣੀ ਦੇ ਵਿੱਚ ਗੰਦੇ।
ਮੱਛਰ, ਗੰਦੇ ਮੱਛਰ, ਡੇਂਗੂ ਬੁਖਾਰ ਹੋ ਗਿਆ ਕਈਆਂ ਨੂੰ ਇਹ ਮੱਛਰ ਨਾਲ।
ਆ ਤੁਹਾਡੇ ਸਾਹਮਣੇ ਹੀ।
ਪਿਛਲੇ ਸਾਲ ਮੈਨੂੰ ਖੁਦ ਡੇਂਗੂ ਹੋ ਗਿਆ ਸੀ।
ਹਾਂਜੀ।
ਆਓ ਭਾਜੀ, ਕੀ ਨਾਮ ਹੈ?
ਵਿਸ਼ਾਲ ਠਾਕੁਰ।
ਹਾਂਜੀ, ਕਿਹੜਾ ਇਲਾਕਾ ਜੀ?
ਜਹਾਜ਼ਗੜ੍ਹ ਟਰਾਂਸਪੋਰਟ ਏਰੀਆ।
ਕੀ ਮੁਸ਼ਕਲ ਆ ਰਹੀ ਹੈ ਸਰ?
ਮੁਸ਼ਕਲ ਸਰ ਇਹੀ ਆ ਰਹੀ ਹੈ ਕਿ ਆਪਣਾ ਜਿੰਨਾ ਇਲਾਕਾ ਹੈਗਾ ਜਿੰਨਾ ਵੀ, ਮੈਨੂੰ ਇੱਥੇ ਚਾਰ ਸਾਲ ਹੋ ਗਏ ਆ, ਚਾਰ ਸਾਲਾਂ 'ਚ ਮੈਂ ਨਹੀਂ ਵੇਖਿਆ ਇੱਥੇ ਇੱਕ ਵੀ ਕੋਈ ਪਿਆ ਹੈ। ਪਹਿਲੀ ਗੱਲ ਤੇ ਸੀਵਰ ਬਲੋਕੇਜ।
ਬਲੋਕੇਜ ਦੇ ਨਾਲ ਜਿਹੜੀ ਬੈਕਅਪ ਮਾਰਦਾ, ਉਹ ਸਾਰਾ ਅੰਦਰ ਆਂਦਾ ਪਾਣੀ ਗੰਦਾ। ਅਸੀਂ ਆਪਣਾ ਕਿੰਨਾ ਵੀ ਕਿੰਨੀ ਵਾਰੀ ਕਰਾਈਏ, ਕਦੀ ਨਹੀਂ ਇਹਨਾਂ ਨੇ ਸੋਚਿਆ ਸੀ। ਬੜਿਆਂ ਨੂੰ ਕਹਿ ਕੇ ਕੰਪਲੇਂਟਾਂ ਪਾਈਆਂ। ਇੱਥੇ ਸਾਡੇ ਲਾਗੇ ਹੈਗੇ ਜੀਵਨ ਜੋਤ ਜੀ ਹੈਗੇ ਨੇ, ਉਹਨਾਂ ਨੂੰ ਕੋ- ਕ- ਪਾਈ ਹੈ ਕੰਪਲੇਂਟ, ਉਹਨਾਂ ਨੇ ਕੀਤਾ, ਲੇਕਿਨ ਉਹਨਾਂ ਨੇ ਆਪਣੇ ਰੋਡ ਦੇ ਉੱਤੇ ਜਗ੍ਹਾ ਬਣਾ ਲਈ ਹੈ, ਇੱਧਰ ਉਹਨਾਂ ਦਾ ਕੋਈ ਧਿਆਨ ਨਹੀਂਗਾ।
ਤੁਸੀਂ ਨੌਲੇਜ ਚ ਲਿਆਂਦਾ ਉਹਨਾਂ ਦੇ?
ਬਈ ਤਿੰਨ ਚਾਰ ਵਾਰੀ ਉਹਨਾਂ ਨੂੰ, ਚਾਰ ਪੰਜ ਵੀ ਦਸ ਵਾਰੀ ਉਹਨਾਂ ਨੂੰ ਕਿਹਾ ਹੋਏਗਾ, ਪਰ ਉਹ ਨਹੀਂ ਧਿਆਨ ਰੱਖਦੇ ਪਏ।
ਕਾਰਨ ਕੀ ਸਮਝਦੇ ਹੋ?
ਕਾਰਨ ਪਤਾ ਨਹੀਂ, ਹੁਣ ਉਹਨਾਂ ਨੂੰ ਪਤਾ ਹੋਵੇ, ਅਸੀਂ ਤੇ ਸਰਕਾਰ ਨੂੰ ਕਹਿਣਾ ਹੈ।
ਸਭ ਤੋਂ ਵੱਧ
ਸਰਕਾਰ ਉਹਨਾਂ ਨਾਲ ਗੱਲ ਕਰੇ ਨਾ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਸਰ ਮੈਨੂੰ ਖੁਦ ਆਂਦੀ ਹੈ। ਇੱਕ ਮਿੰਟ ਦੇਖੋ, ਇੱਥੇ ਮਾਰੇ ਮਾਰੇ ਜੀ ਸਰ, ਉਧਰੋਂ ਮੇਰੀ ਐਂਟਰੀ ਆਂਦੀ ਹੈ। ਇਹ ਦੇਖੋ ਪਾਣੀ ਕਿੰਨਾ ਖਲੋਤਾ ਹੈ। ਬੂਟ ਪਾਏ ਹੁਣ ਪੈਰ ਖਰਾਬ ਹੋ ਜਾਂਦਾ, ਦੇਖੋ ਮੇਰੇ ਪੈਰ ਵੀ ਖਰਾਬ ਮਾਰੇ ਇਹਨਾਂ ਨੇ।
ਦੁਕਾਨਦਾਰੀ 'ਚ ਕਿੰਨਾ ਕੁ ਪ੍ਰਭਾਵ ਪੈਂਦਾ ਜੀ ਅਸਰ?
ਭਾਜੀ, ਦੁਕਾਨਦਾਰੀ ਤੇ ਪ੍ਰਭਾਵ ਪੈਂਦਾ ਹੀ ਨਹੀਂ ਹੈ, ਕਸਟਮਰ ਆਂਦਾ ਹੀ ਨਹੀਂ ਇੱਧਰ, ਨਾ ਟਰਾਂਸਪੋਰਟ ਜਾਂ ਕੋਈ ਮਾਲ ਬੁੱਕ ਕਰਾਉਣ ਆਂਦਾ। ਅਸੀਂ ਤੇ ਹੈਗੇ ਆ ਅਸੀਂ ਤਾਂ ਟਰਾਂਸਪੋਰਟਰ ਹੈਗੇ ਆ, ਅਸੀਂ ਤੇ ਆਪਾਂ ਬੁਕਿੰਗ ਇੱਥੋਂ ਆਂਦੀ ਹੈ ਤੇ ਜਾਂਦੀ ਹੈ।
ਮਾਲ ਡਿੱਗ ਪਿਆ।
ਜੇ ਬੁਕਿੰਗ ਨਹੀਂ ਆਈ ਤੇ ਅਸੀਂ ਭੁੱਖੇ ਮਰ ਜਾਂਗੇ।
ਅਪੀਲ ਕੀ ਕਰਦੇ ਹੁਣ ਸਰਕਾਰ?
ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ?
ਬੇਨਤੀ ਸਾਡੀ ਆਹੀ ਹੈ, ਸਰਕਾਰ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਬਾਰੇ ਕੁਝ ਸੋਚੋ। ਸੀਵਰ ਬਲੋਕੇਜ ਹੈ, ਇਹ ਵੇਖੋ ਇਹ ਕਿਸ ਤਰ੍ਹਾਂ ਆ ਰਿਹਾ ਇੱਕ, ਲੇਕਿਨ ਸੀਵਰ ਵੀ ਜਿਹੜੇ ਹੈ ਨਾ, ਇਹ ਵੀ ਟੁੱਟੇ ਹੋਏ ਆ।
ਅੱਛਾ।
ਜੇ ਕੋਈ ਮਾਮੂਲੀ ਮੋਟਰਸਾਈਕਲ ਹੈ ਕੋਈ, ਉਹ ਵਿੱਚ ਸਿੱਧਾ ਜਾਂਦਾ, ਥੱਲੇ ਡਿੱਗ ਜਾਂਦਾ।
ਪਰਮਜੀਤ ਸਿੰਘ।
ਇਹ ਕਿੰਨੀ ਕੁ ਮੁਸ਼ਕਲ ਆ ਰਹੀ ਕਿਹੜੇ ਇਲਾਕੇ?
ਬਹੁਤ ਜ਼ਿਆਦਾ ਵਿੱਚ ਪਾਣੀ ਚ।
ਭਾਜੀ, ਕਿਹੜਾ ਇਲਾਕਾ, ਕਿੰਨੀ ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
ਇਹ ਤਿੰਨ ਚਾਰ ਚਾਰ ਤਿੰਨ ਤਿੰਨ ਸਾਲ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ ਹੈ ਤੇ ਬਿਲਕੁਲ ਹੀ ਨਹੀਂ ਇਹਦੀ ਰਿਪੇਅਰ ਹੋ ਰਹੀ, ਨਾ ਸੀਵਰੇਜ ਦੀ ਨਾ ਟਰਾਂਸਪੋਰਟ ਆ।
ਇਹ ਟੋਟਲ ਕਿੰਨੀ ਟਰਾਂਸਪੋਰਟਾਂ ਨੂੰ ਦਿੱਕਤ ਆ ਰਹੀ ਹੈ?
ਆਹ ਲਾਈਨ 'ਚ ਘੱਟੋ ਘੱਟ ਪੰਦਰਾਂ ਵੀਹ ਦੁਕਾਨਾਂ ਹੈਗੀਆਂ ਜਿਹੜੀਆਂ ਸਾਰਿਆਂ ਨੂੰ ਦਿੱਕਤ ਹੈਗੀ ਆ, ਰਸਤਾ ਹੀ ਨਹੀਂ ਹੈਗਾ ਲੰਘਣ ਲਈ।
ਬਿਲਕੁਲ ਨਜ਼ਦੀਕ।
ਕਸਟਮਰ ਨਹੀਂ ਆ ਰਿਹਾ ਇਹਦੇ ਕਰਕੇ?
ਨਾ ਜੀ ਨਾ, ਕਸਟਮਰ ਆਉਂਦਾ ਹੀ ਨਹੀਂਗਾ। ਮਾਲ ਦੂਜੀਆਂ ਟਰਾਂਸਪੋਰਟਾਂ ਦੇ ਸ਼ਿਫਟ ਹੋ ਰਹੇ ਆ, ਉਹ ਕਹਿੰਦੇ ਰਸਤਾ ਹੀ ਨਹੀਂ ਹੈਗਾ ਤੇ ਅਸੀਂ ਮਾਲ ਕਿੱਥੋਂ ਚੁੱਕਣ ਜਾਣਾ।
ਬਿਲਕੁਲ ਨਜ਼ਦੀਕ ਐਮਐਲਏ ਵਿਧਾਇਕ ਜੀਵਨ ਜੋਤ।
ਹਾਂ, ਸਾਹਮਣੇ ਹੈ ਉਹ, ਦੇਖ ਲਓ ਉਹਨਾਂ ਦਾ ਆਪਣਾ ਰੋਡ ਕਿੰਨਾ ਸੋਹਣਾ ਬਣਿਆ ਹੋਇਆ।
ਉਹਨਾਂ ਨੂੰ ਉਹਨਾਂ ਨੂੰ ਤੁਹਾਡੇ ਵੱਲੋਂ ਕੰਪਲੇਂਟਾਂ ਕੀਤੀਆਂ ਕਿ ਦਿੱਤੀਆਂ ਗਈਆਂ?
ਬ- ਬਹੁਤ ਵਾਰ ਇੱਥੇ ਸਾਈਨ ਕਰਾ ਕਰਾ ਲਿਸਟ ਦਿੱਤੇ ਹੈਗੇ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਹੁਣ ਤੁਸੀਂ ਕੀ
ਕਾਰਨ ਕੀ ਸਮਝਦੇ ਸਰ, ਕਿਹੜਾ ਸੁਣਵਾਈ ਨਹੀਂ ਹੋਈ?
ਪਰ ਪਤਾ ਨਹੀਂ ਹੁਣ ਕਾਰਨ ਤਾਂ ਉਹੀ ਦੱਸ ਸਕਦੇ ਕਿਉਂ ਨਹੀਂ ਸ- ਸੁਣਵਾਈ ਕਰਦੇ ਇਸ ਏਰੀਏ ਦੀ। ਜਾਂ ਇਹਨਾਂ ਨੇ ਵੋਟਾਂ ਨਹੀਂ ਪਾਈਆਂ, ਜਾਂ ਇਹ ਟਰਾ- ਟਰਾਂਸਪੋਰਟਾਂ ਸਭ ਤੋਂ ਵੱਧ ਟੈਕਸ ਦਿੰਦੀਆਂ, ਤੇ ਫਿਰ ਕਿਉਂ ਨਹੀਂ ਕੰਮ ਹੋ ਰਹੇ?
ਹੁਣ ਸਰਕਾਰ ਨੂੰ ਕੀ ਅਪੀਲ ਕਰਨਾ?
ਆਮ ਪਾਰਟੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਵਪਾਰੀਆਂ ਤੇ ਵਰਗ ਦੇ ਨਾਲ ਅਸੀਂ ਦਿਨ ਰਾਤ ਖਲੋਤੇ ਹਾਂ, ਤੁਹਾਨੂੰ ਲੱਗਦਾ ਖਲੋਤੀ?
ਪਰ ਇਹ ਤਾਂ ਉਲਟੇ ਆ ਜੀ ਸਾਰਾ, ਕੁਝ ਵੀ ਨਹੀਂ ਕੰਮ ਹੋ ਰਿਹਾ। ਤੇ ਆਹ ਸਾਹਮਣੇ ਇਦਾਂ ਥੋੜ੍ਹਾ ਹੋਵੇ, ਜੇ ਨਾਲ ਖਲੋਤੇ ਹੋਣ ਤਾਂ ਤੇ ਫਿਰ ਤਾਂ ਕੰਮ ਵਧੀਆ ਹੋਣਾ ਚਾਹੀਦਾ, ਰੋਡ ਵਧੀਆ ਫਸਟ ਕਲਾਸ ਹੋਣੇ ਚਾਹੀਦੇ ਆ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ, ਪਰ ਕੋਈ ਹੈ ਹੀ ਨਹੀਂ, ਕੋਈ ਹੈ ਹੀ ਨਹੀਂ, ਵਾਲੀ ਵਾਰਸ ਹੀ ਨਹੀਂ ਹੈਗਾ ਕੋਈ।
ਕਾਰਪੋਰੇਸ਼ਨ ਅਧਿਕਾਰੀਆਂ ਵੱਲੋਂ ਮਿਲਿਆ ਗਿਆ ਤੁਹਾਨੂੰ?
ਸਾਰਿਆਂ ਨੂੰ ਪਤਾ ਹੈ, ਇੱਥੇ ਦੇਖ ਕੇ ਆਉਂਦੇ, ਜਦੋਂ ਸੀਵਰੇਜ ਬੰਦ ਹੋਏ ਆ ਉਦੋਂ ਕ- ਮਾੜਾ ਮੋਟਾ ਖੋਲ ਖੋਲ ਜਾਂਦੇ ਆ, ਉਹ ਤੋਂ ਬਾਅਦ ਕੁਛ ਨਹੀਂ ਦੇਖਦੇ ਇਹ। ਪਰ
ਮੰਗ ਕੀ ਕਰਦੇ ਹੋ?
ਸਰਕਾਰ ਨੂੰ
ਐਸੀ ਮੰਗ ਇਹੀ ਕਰਦੇ ਆ ਵੀ ਸਾਡੇ ਰੋਡ ਬਣਾਏ ਜਾਣ, ਤੁਰੰਤ ਐਕਸ਼ਨ ਲਿਆ ਜਾਵੇ ਤੇ ਤੁਰੰਤ ਠੀਕ ਕੀਤੇ ਜਾਣ ਤੇ ਸੀਵਰੇਜ ਦਾ ਪ੍ਰਬੰਧ ਕੀਤਾ ਜਾਵੇ। ਹੁਣ ਆਹ ਮੱਛਰ ਆ, ਦੇਖੋ ਕਾਲਾ ਪਾਣੀ ਹੋਇਆ, ਬਿਮਾਰੀਆਂ, ਗੰਦੇ ਪਾਣੀ।